ਦਰਖਤਾਂ ਵਾਲਾ ਸ਼ਹਿਰ ਆਵਾਜ਼ਾਂ ਮਾਰਦਾ, ਦਰਖਤਾਂ ਵਾਲਾ ਸ਼ਹਿਰ ਆਵਾਜ਼ਾਂ ਮਾਰਦਾ। ਦਰਖਤਾਂ ਵਾਲਾ। ਆਹ ਦੇਖੋ ਕਿੰਨਾ ਸੋਹਣਾ ਦਰਖਤ ਆ ਬਈ। ਆਹਾ ਹਾ ਹਾ ਹਾ, ਪੀਲੇ ਪੀਲੇ ਫੁੱਲ ਲੱਗੇ ਆ ਇਹਦੇ ਤੇ। ਆਹ ਸਾਈਡਾਂ ਤੇ ਵੀ ਦੇਖੋ ਤੁਸੀਂ, ਧਿਆਨ ਨਾਲ ਹੀ ਦੇਖੋ ਸਾਰਾ ਕੁਝ। ਉਹ ਤੁਹਾਡੀ ਨੂੰ ਖੱਚਰ ਰੇਹੜਾ ਵੀ ਜਾ ਰਿਹਾ ਇੱਥੇ ਤਾਂ। ਇਹ ਹੈਗਾ ਜੀ C R P F, C R P F ਵਾਲਿਆਂ ਦਾ ਆ ਗਿਆ ਇਹ। ਆਹ ਆਪਣੀ ਲੂਨਾ ਹੈ। ਇਹ ਲੂਨਾ ਦੇ ਆਪਾਂ ਜਾਣ ਡਏ ਆ ਚੰਡੀਗੜ੍ਹ। ਦੇਖੋ ਹੈ ਘੈਂਟ ਬਈ, ਨਜ਼ਾਰਾ ਆ ਜਾਂਦਾ ਹਰਿਆਲੀ ਜੀ ਜਾ ਕੇ। ਐਂ ਲੱਗਦਾ ਜਿਵੇਂ ਕਿਸੇ ਨੇ ਸੋਕੇ ਚੋਂ ਕੱਢ ਕੇ ਹਰਿਆਲੀ ਚ ਵਾੜਤਾ ਹੋਵੇ। ਜਿਵੇਂ ਮੱਛੀ ਨੂੰ ਪਾਣੀ ਮਸਾਂ ਮਿਲਦਾ ਨਾ ਕਈ ਵਾਰ, ਖੁਸ਼ ਹੋ ਜਾਂਦੀ ਆ ਮੱਛੀ ਪਾਣੀ ਨੂੰ ਹਾਸਲ ਕਰਕੇ, ਉਹੀ ਹਾਲ ਹੋ ਜਾਂਦਾ ਬਸ ਚੰਡੀਗੜ੍ਹ ਆ ਕੇ ਤਾਂ। ਇੱਧਰ ਇੱਧਰ ਮੁੱਕ ਗਏ ਦਰਖਤ ਹੁਣ, ਇੱਧਰ ਕੰਧ ਆ ਨਾਲ ਨਾਲ ਨਾ। ਉਹ ਪਰਾਂ ਦੇਖ ਲਓ, ਪਰਲੀ ਸਾਈਡ ਬਥੇਰੇ ਦਰਖਤ ਐਨ ਭਰਿਆ ਪਿਆ, ਜੰਗਲ ਹੀ ਆ ਪਰਲੀ ਸਾਈਡ ਸਾਰਾ। ਤੇ ਆਹ ਆਪਣੀ ਲੂਨਾ ਗੀ, ਇਹ ਹੈਗੀ ਆ ਬੈਟਰੀ ਵਾਲੀ, ਇਹਦਾ ਕੋਈ ਧੂੰਆਂ ਛੂਆਂ ਨਹੀਂ ਹੈਗਾ। ਦਰਖਤਾਂ ਨੂੰ ਉਹ ਕਰਨ ਵਾਸਤੇ ਬਸ ਇਹਦੇ ਇਲੈਕਟ੍ਰਿਕ ਵਹੀਕਲ ਜ਼ਿਆਦਾ ਚੱਲਦੇ ਆ। ਵਧੀਆ ਵੈਸੇ ਤਾਂ ਠੀਕ ਹੈ। ਆ ਉਰੇ ਜੇ ਕਮੀ ਹੋ ਗਈ ਦਰਖਤਾਂ ਦੀ ਇੱਧਰਲੀ ਸਾਈਡ, ਬਸ ਪਰਲੀ ਸਾਈਡ ਦਰਖਤ ਵਾਧੂ ਨੇ ਦੇਖੋ, ਪਰਾਂ ਵਾਧੂ ਦਰਖਤ ਨੇਗੇ। ਜਿਹੜਾ ਬਾਂਸ ਲੱਗੇ ਹੋਏ ਨੇ ਇੱਧਰ, ਇਹ ਬਾਂਸ ਆ ਗਏ। ਉਹ ਲਾਈਟ ਆ ਗਈ ਹੈ। ਹਾਂ ਹਾਂ, ਸਕੂਨ ਜਿਹਾ ਮਿਲਦਾ ਰੂਹ ਨੂੰ ਵੀ ਅਸੀਂ ਕਿਤੇ ਆ ਗਏ ਆ। ਪਰਾਂ ਦੇਖ ਲਓ ਦਰਖਤ ਹੀ ਦਰਖਤ ਨੇ, ਉਹ ਪਰਾਂ ਰੋਡ ਜਾਂਦਾ ਉਧਰ ਦਰਖਤ ਹੀ ਆ ਸਾਰਾ ਜੰਗਲ ਏਰੀਆ। ਮੌਸਮ ਵੀ ਬਹੁਤ ਸੋਹਣਾ ਹੋ ਰਿਹਾ ਹੈ। ਚੰਡੀਗੜ੍ਹ 'ਚ ਤਾਂ ਵੈਸੇ ਹੀ ਸੋਹਣਾ ਰਹਿੰਦਾ ਮੌਸਮ ਦਰਖਤਾਂ ਕਰਕੇ, ਹਰਿਆ ਭਰਿਆ ਹਰਿਆਲੀ ਐ ਪੂਰੀ। ਆ ਦੇਖ, ਤੇ ਬਾਕੀ ਬੱਦਲ ਵੀ ਹੋ ਰਹੇ ਉੱਪਰ ਦੇਖੋ ਘੈਂਟ ਵਾਲੇ, ਹੈ ਨਾ ਘੈਂਟ।
ਤੇ ਮੀਂਹ ਪਊਗਾ, ਬਸ ਪੈਣ ਵਾਲੀ ਆ ਮੀਂਹ, ਬਸ ਮੈਂ ਘਰੇ ਪਹੁੰਚ ਜਾ। ਕਿਤੇ ਭਿੱਜ ਜੀਏ ਸਾਰੇ, ਲੈਪਟਾਪ ਵੀ ਹੈ ਪਿੱਛੇ ਟੰਗਿਆ ਹੋਇਆ, ਕਿਤੇ ਸਾਰਾ ਖਰਾਬ ਹੋ ਜੇ ਪਤੰਦਰ, ਹੋਰ ਹੀ ਜੱਬ ਛਿੜ ਜੇ। ਉਹ ਤੇਰੀ ਨੂੰ ਉਹ ਚੀਜ਼ਾਂ ਰਹਿ ਗਈਆਂ ਇੱਕ ਦਿਖਾਉਣ ਵਾਲੀਆਂ, ਇੱਕ ਚੀਜ਼ ਦਿਖਾਉਣਾ ਤੁਹਾਨੂੰ ਮੈਂ। ਆਹ ਵੇਖੋ ਬਈ, ਆਹ ਪਏ ਆ ਸਾਈਕਲ, ਇਹ ਮੈਨੂੰ ਲੱਗਦਾ ਦਸ ਰੁਪਈਏ ਆ ਇਹਦੇ ਇੱਕ ਵਾਰੀ ਦੇ, ਭਾਵੇਂ ਸਾਰਾ ਦਿਨ ਦੱਬੀ ਫਿਰੋ ਸਾਰੀ ਚੰਡੀਗੜ੍ਹ 'ਚ ਇੱਕ ਵਾਰੀ ਦਸ ਰੁਪਈਏ ਭਰ ਕੇ। ਫਿਰ ਇਹਦੇ ਸਟੈਂਡ ਅਲੱਗ-ਅਲੱਗ ਜਗ੍ਹਾ ਤੇ ਸਟੈਂਡ ਜੇ ਬਣੇ ਹੋਏ ਨੇਗੇ। ਆਹ ਇੱਥੇ ਡਾਊਨਲੋਡ ਹੋ ਜਾਂਦਾ ਇਹਦਾ ਸਾਰਾ ਕੁਝ, ਆਹ ਕਿਊ ਆਰ ਕੋਡ ਸਕੈਨ ਕਰੋ ਤੇ ਡਾਊਨਲੋਡ ਹੋ ਜਾਂਦਾ ਹੈਗਾ ਐਪ। ਤੇ ਫਿਰ ਆਪਦਾ ਚੰਡੀਗੜ੍ਹ 'ਚ ਜਿੱਥੇ ਮਰਜ਼ੀ ਇਹਨੂੰ ਦੱਬੀ ਫਿਰੋ, ਇਹਦੇ ਅਲੱਗ-ਅਲੱਗ ਜਗ੍ਹਾ ਤੇ ਲੱਗੇ ਹੋਏ ਨੇਗੇ ਸਟੈਂਡ ਬਣੇ ਹੋਏ ਇੱਦਾਂ ਦੇ, ਬਸ ਜਿੱਥੇ ਵੀ ਤੁਹਾਡਾ ਮਨ ਕਰਦਾ ਉੱਥੇ ਖੜਾ ਸਕਦੇ ਹੋ ਤੁਸੀਂ। ਜੇ ਮੰਨ ਲਓ ਘੁੰਮ ਘੁਮਾ ਕੇ ਤੁਸੀਂ ਇੱਥੇ ਆਉਣਾ, ਇੱਥੇ ਵੀ ਆ ਕੇ ਖੜਾ ਸਕਦੇ ਹੋ। ਇਹ ਫੈਸਿਲਿਟੀ ਦਿੱਤੀ ਹੋਈ ਹੈ, ਵਧੀਆ ਫੈਸਿਲਿਟੀ ਹੈ ਵੈਸੇ ਤਾਂ। ਕਿਸੇ ਨੇ ਸੈਰ ਸੂਰ ਕਰਨੀ ਹੋਵੇ, ਚੰਡੀਗੜ੍ਹ ਘੁੰਮਣਾ ਹੋਵੇ ਹੈ ਨਾ, ਦਸ ਵੀਹ ਰੁਪਈਆਂ 'ਚ ਹੀ ਤੇ ਚੰਡੀਗੜ੍ਹ 'ਚ ਐਂਟਰ ਕਰੋ, ਜਿੱਥੇ ਵੀ ਸਾਈਕਲ ਸਟੈਂਡ ਮਿਲਿਆ ਉੱਥੋਂ ਹੀ ਆਪਦਾ ਐਪ ਊਪ ਡਾਊਨਲੋਡ ਕਰਕੇ ਤੇ ਖਿੱਚ ਦਿਓ ਕੰਮ ਨੂੰ, ਜਿੱਥੇ ਮਰਜ਼ੀ ਦੱਬੀ ਫਿਰੋ, ਕੋਈ ਦਿੱਕਤ ਹੀ ਨਹੀਂ ਹੈ। ਵਧੀਆ ਸਿਸਟਮ ਆ ਸਾਰਿਆਂ ਨੂੰ। ਇਹ ਹੈਗਾ ਪਹਿਲਾ ਚੌਂਕ ਚੰਡੀਗੜ੍ਹ ਦਾ, ਗੋਲ ਗੋਲ ਚੌਂਕ ਪਹਿਲਾ, ਵਧੀਆ ਬਣਾ ਰੱਖਿਆ ਇਹ ਵੀ ਹੁਣ ਤਾਂ। ਚਲੋ ਕ੍ਰੋਸ ਕਰਕੇ ਦੇਖਦੇ ਹਾਂ, ਕੋਈ ਨਾ ਕਿਤੇ ਮਾਮੇ ਘੇਰ ਲੈਣਾ। ਇੱਕ ਸੌ ਪੰਜ, ਬੱਤੀ ਬੜੀ ਲੰਬੀ ਹੋ ਰਹੀ ਹੈ ਭੈਣ ਨਹੀਂ, ਸੌ ਦੀ ਸੌ ਦੀ ਸਪੀਡ ਤੇ ਹੋਈ ਪਈ ਆ ਬੱਤੀ। ਆ ਦੇਖ ਛਿਆਨਵੇਂ ਪਚਾਨਵੇਂ, ਆਹ ਟ੍ਰੈਫਿਕ ਹੀ ਟ੍ਰੈਫਿਕ ਆ, ਪਿੱਛੇ ਵੀ ਖੜੀ ਹੈ ਟ੍ਰੈਫਿਕ। ਇਹ ਆ ਗਿਆ ਇੰਡਸਟਰੀਅਲ ਏਰੀਆ ਫੇਸ ਵਨ ਚੰਡੀਗੜ੍ਹ। ਠੇਕਾ ਵੀ ਹੈਗਾ ਇੱਧਰ, ਉਹ ਰਿਹਾ ਠੇਕਾ। ਤੇ ਇੱਧਰ ਵੀ ਦਰਖਤ ਲੱਗੇ ਹੋਏ ਆ ਦੇਖੋ ਸਾਰੀਆਂ ਸਾਈਡਾਂ ਤੇ, ਉੱਧਰ ਵੀ ਉੱਧਰ ਵੀ ਦੋਨੋਂ ਸਾਈਡਾਂ ਤੇ। ਅੰਦਰੋਂ ਪੰਜਾਬ 'ਚ ਵੀ ਲਾ ਲਓ, ਆਪਣਾ ਹੀ ਫਾਇਦਾ ਹੈ। ਜੇ ਇੱਕ ਬੰਦਾ ਵੀ ਇੱਕ ਦਰਖਤ ਲਾਵੇ ਤਾਂ ਵੀ ਵਾਧੂ ਹੈ, ਪਰ ਲਾਉਂਦੇ ਨਹੀਂ, ਕਰੀਏ ਕੀ। ਜਿਨ੍ਹਾਂ ਕੋਲੇ ਜਗ੍ਹਾ ਹੈਗੀ ਹੈ ਉਹਨਾਂ ਨੇ ਪਤਾ ਨਹੀਂ ਕੀ ਸੱਪ ਲੜਿਆ ਹੋਇਆ ਵੀ ਤੁਸੀਂ ਲਾ ਲਓ ਦਰਖਤ ਤਾਂ ਲਾ ਲਓ ਪਤੰਦਰੋ। ਜਿਨ੍ਹਾਂ ਕੋਲੇ ਚਲੋ ਹੈ ਹੀ ਨਹੀਂ, ਜਿਨ੍ਹਾਂ ਕੋਲ ਤਾਂ ਰਹਿੰਦੀ, ਕਈ ਤਾਂ ਸਾਡੇ ਵਰਗੇ ਕਿਰਾਇਆਂ ਦੇ ਨੇਗੇ, ਉਹਨਾਂ ਦਾ ਕੀ ਕਹਿ ਸਕਦੇ ਆ। ਜਿਨ੍ਹਾਂ ਕੋਲੇ ਜਗ੍ਹਾ ਹੈਗੀ ਉਹ ਤਾਂ ਲਾ ਸਕਦੇ ਆ।
ਇਹ ਤਾਂ ਬਹੁਤ ਤਕੜੀ ਸ਼ੈ ਹੈਗੀ, ਕੁਦਰਤੀ ਸ਼ੈ। ਜੋ ਇਹਨੇ ਆਪਾਂ ਨੂੰ ਦੇ ਦੇਣਾ ਉਹ ਕਿਸੇ ਨੇ ਨਹੀਂ ਦੇਣਾ। ਇਹਨੇ ਫ੍ਰੀ ਦੇਣਾ, ਬਾਕੀ ਪੈਸੇ ਲੈ ਕੇ ਦੇਣਗੇ। ਇਹ ਵੀ ਲਾਈਟ ਆ ਗਈ ਅੱਗੇ। ਇੱਧਰ ਨੂੰ ਅਲਾਂਟੇ ਮਾਲ ਦਾ ਰਸਤਾ ਹੈ, ਅਲਾਂਟੇ ਮਾਲ ਨੂੰ ਚਲਾ ਜਾਂਦਾ ਇਹ ਰਾਹ। ਤਾਂ ਜਾਣਾ ਸਿੱਧਾ। ਇੱਧਰ ਸਾਰੀਆਂ ਫੈਕਟਰੀਆਂ ਹੀ ਨੇ, ਇਹ ਸਾਰਾ ਫੈਕਟਰੀਆਂ ਵਾਲਾ ਏਰੀਆ ਹੈਗਾ। ਇਹ ਆ ਮੈਨੂੰ ਲੱਗਦਾ ਵੀ ਇੱਥੇ ਉਹ ਕੀ ਕਹਿੰਦੇ ਹੁੰਦੇ ਨੇਗੇ, ਆਹ ਜਿਹੜੀ ਬਿਲਡਿੰਗ ਹੈ ਨਾ ਇਹ ਲਾਲ ਜੀ, ਇਹ ਸਰਕਾਰੀ ਬਿਲਡਿੰਗ ਹੈ। ਇਹਦੇ 'ਚ ਮੈਨੂੰ ਲੱਗਦਾ ਬੱਕਰੇ ਕੱਟੇ ਜਾਂਦੇ ਆ, ਬੱਕਰੇ ਬੱਕਰੇ ਕੱਟ ਕੇ ਫਿਰ ਅੱਗੇ ਉਹ ਕਰਦੇ ਆ ਇਹ। ਇਸੇ ਰੋਡ ਤੇ ਪੋਲਟਰੀ ਫਾਰਮ ਆ ਕੋਰਨਰ ਤੇ ਜਮਾ, ਸਰਕਾਰੀ ਪੋਲਟਰੀ ਫਾਰਮ। ਉੱਥੋਂ ਅੰਡੇ ਵਗੈਰਾ ਬੜੇ ਸਸਤੇ ਮਿਲਦੇ ਆ, ਦੇਸੀ ਅੰਡੇ। ਜਿਹੜਾ ਆਪਾਂ ਨੂੰ ਬਾਹਰ ਦੇਸੀ ਅੰਡਾ ਮੰਨ ਲਓ ਵੀਹ ਰੁਪਏ ਦਾ ਮਿਲ ਰਿਹਾ, ਤੇ ਇੱਥੇ ਉਹ ਪੰਜ ਛੇ ਰੁਪਏ ਦਾ ਮਿਲ ਜਾਂਦਾ। ਉਹ ਫੈਕਟਰੀਆਂ ਸਾਰੀਆਂ ਇੱਥੇ ਬਸ। ਆਪਾਂ ਆਉਣਾ ਇੱਥੇ, ਆਹ ਦਰਖਤ ਕੋਲੇ ਆਉਣਾ ਮੈਂ। ਆਹ ਵੇਖੋ, ਆਹ ਵੀ ਆਹ ਵੀ ਫੈਕਟਰੀ ਹੈ ਕੋਈ, ਫਰੂਟ ਡਾਇਰੈਕਟ। ਸਾਰੇ ਫੈਕਟਰੀਆਂ ਫੈਕਟਰੀਆਂ ਨੇ ਇੱਥੇ ਸਾਰੀਆਂ। ਤੇ ਮੌਸਮ ਦੇਖੋ, ਆਹਾ ਹਾ, ਮੀਂਹ ਕਹਿੰਦਾ ਮੈਂ ਹੁਣੀ ਆ ਗਿਆ ਬਸ। ਮੈਂ ਮੀਂਹ ਨੂੰ ਕਹੀ ਨਾ ਅਜੇ ਰੁਕ ਜਾ ਪੰਦਰਾਂ ਵੀਹ ਮਿੰਟ, ਮੈਂ ਘਰੇ ਪਹੁੰਚ ਜਾ। ਲੋ ਜੀ ਵਾਪਸੀ। ਆਹ ਹੈਲਮਟ ਮਿਲਦੇ ਆ ਉਰੇ, ਮੈਨੂੰ ਤਾਂ ਲੋੜ ਨਹੀਂ ਭਰਾਵਾ। ਉਹ ਛੱਲੀਆਂ ਭੁੰਨੀਆਂ ਜਾ ਰਹੀਆਂ ਇੱਥੇ, ਛੱਲੀਆਂ। ਲੈਣ ਲੰਬੀ ਲੱਗ ਰਹੀ ਆ। ਲੈ ਵੀ ਮੀਂਹ ਆਉਣ ਵਾਲੀ ਹੈ ਮਿੱਤਰੋ। ਭੱਜ ਚੱਲ ਮਿੱਤਰਾ, ਭੱਜ ਲੈ ਭੱਜ ਲੈ। ਇਹ ਚੰਡੀਗੜ੍ਹ ਦਾ ਪਹਿਲਾ ਤੇ ਲਾਸਟ ਪੰਪ। ਚੰਡੀਗੜ੍ਹ ਤੋਂ ਪੰਜਾਬ ਨੂੰ ਜਾਂਦੇ ਤਾਂ ਲਾਸਟ ਪੰਪ ਹੈ, ਪੰਜਾਬ ਤੋਂ ਚੰਡੀਗੜ੍ਹ ਨੂੰ ਆਉਣੇ ਦਾ ਪਹਿਲਾ ਪੰਪ ਹੈ। ਸਮਝ ਗਏ? ਆਹ ਗੱਲ ਹੈ। ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜੇ, ਬਲੋ ਹਾਰਨ।
ਲਾਈਟ ਹਰੀ ਆ ਭਾਈ, ਚਲੋ ਚਲੋ ਚਲੋ। ਆ ਹਾ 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 ਹਾ, ਆਹ ਨਿਕਲ ਗਏ, ਆਹ ਨਿਕਲ ਗਏ। ਇਹ ਆ ਗਈ ਹਰਿਆਣਾ ਰੋਡਵੇਜ਼। ਆਹ ਕੱਟਤੀ ਫਿਰ ਵਿੱਚ ਹੀ ਭੈਣ, ਜਾਣ ਦੇ ਜਾਣ ਦੇ। ਊ ਚਾਚੂ ਜਾਂਦੀ ਆ ਮੈਂ ਤੇਤੀ ਦੀ ਸਪੀਡ ਤੇ, ਫਿਰ ਚੌਂਤੀ, ਪੈਂਤੀ। ਇਹਦੀ ਸਪੀਡ ਹੈਗੀ ਆ ਚਾਲੀ ਮੈਕਸੀਮਮ, ਬਸ ਪੈਂਤੀ ਕਿਤੇ ਛੱਤੀ ਤੇ, ਹਾਂ ਸੈਂਤੀ ਅਠੱਤੀ ਤੱਕ ਚੜ੍ਹ ਜਾਂਦੀ ਹੈ, ਚਾਲੀ ਤੇ ਵੀ ਚੜ੍ਹ ਜਾਂਦੀ ਹੈ ਫੁੱਲ ਚਾਰਜ ਹੁੰਦੀ ਹੈ ਜਦੋਂ। ਇਹ ਆਹ ਕੈਮਰੇ ਲੱਗੇ ਹੋਏ ਉੱਪਰ, ਕੈਮਰੇ ਵਾਲੇ ਚਲਾਨਾਂ ਤੋਂ ਬਚ ਕੇ ਬਾਈ। ਮੇਰੀ ਦਾ ਤਾਂ ਕੱਟਦਾ ਨਹੀਂ ਚਲਾਨ, ਮੈਂ ਤਾਂ ਤਾਂ ਲੱਗਿਆ ਪਿਆ। ਕੋਈ ਹੋਰ ਮੋਟਰਸਾਈਕਲ ਹੋਵੇ ਤਾਂ ਹੁਣ ਤੱਕ ਉਹਦਾ ਚਲਾਨ ਕੱਟ ਕੇ ਹੱਥ 'ਚ ਫੜਾ ਦੇਣਾ। ਆਹ ਦੇਖ ਚੱਲ ਰਿਹਾ ਕੰਮ ਪੂਰਾ। ਇਹ ਆ ਹਰਿਆਲੀ ਆ, ਇਹ ਵਾਲੀ ਹਰਿਆਲੀ ਆ, ਇਹ ਦੇਖ ਬਾਈ, ਇਹ ਦੇਖ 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 ਦੇਖ, ਇਹਦੇ ਵਿੱਚ ਦੀ ਵੀ ਦੇਖ ਲੈ ਲੈ। ਹਾਂ ਟ੍ਰੈਫਿਕ ਦੇਖੋ, ਪਰਾਂ ਟ੍ਰੈਫਿਕ ਘੱਟ ਸੀ, ਇੱਧਰ ਜ਼ਿਆਦੇ ਆ। ਵਾਪਸੀ 'ਚ ਜਾਂਦੇ ਹੋਏ ਜ਼ਿਆਦੇ ਟ੍ਰੈਫਿਕ ਆ। ਆਹ ਕੀ ਬਣਿਆ ਬਈ? ਇਹ ਨਰਸਰੀ ਆ ਗਈ। ਰੁੱਖ ਲਗਾਓ, ਵਾਤਾਵਰਨ ਬਚਾਓ। ਆਹ ਇਹ ਆ ਜੰਗਲ ਦੇਖੋ, ਉਹ ਅੱਗੇ ਜੰਗਲ ਹੀ ਆ ਸਾਰਾ। ਇਹ ਦੇਖਦਾ ਕੁਛ ਅੱਗੇ? ਕੁਛ ਨਹੀਂ ਹੈ, ਜੰਗਲ ਹੀ ਹੈ, ਦਰਖਤ ਹੀ ਨੇ ਨਿਰੇ। ਆਹ ਝੁੱਗੀ 'ਚ ਕੋਈ ਰਹਿੰਦਾ ਇੱਥੇ ਭਰਾਵਾ, ਇੱਥੇ ਵੀ ਜਗ੍ਹਾ ਬਣੀ ਹੋਈ ਹੈ ਰਹਿਣ ਵਾਸਤੇ ਕੋਈ। ਆਹ ਦੇਖੋ ਦਰਖਤ ਦੇਖੋ, ਪੀਲੇ ਪੀਲੇ ਫੁੱਲਾਂ ਵਾਲੇ, ਆਹ ਹਾ ਹਾ। ਉਹ ਵਿਚਾਲੇ ਦੇਖੋ ਪਿੰਕ ਪਿੰਕ ਕਲਰ, ਆਹ ਹਾ, ਬੜਾ ਹੀ ਘੈਂਟ ਨਜ਼ਾਰਾ ਆਉਂਦਾ। ਆਹ ਦਰਖਤ ਦੇਖੋ, ਸੁੱਕੇ ਸੁੱਕੇ ਦਰਖਤ। ਆਹ ਛੱਤ ਜੀ ਬਣੀ ਹੈ ਨਾ, ਇਹਦੇ ਵਿੱਚ ਦੀ ਜਾਨੇ ਜਦੋਂ ਆਹ ਨਜ਼ਾਰਾ ਆ ਜਾਂਦਾ। ਉਰੇ ਧੁੱਪ ਨਹੀਂ ਲੱਗਦੀ ਬਈ, ਐ ਮੋਟਰਸਾਈਕਲ ਤੇ ਜਿਵੇਂ ਮਰਜ਼ੀ ਘੁੰਮੀ ਜਾਵੇ ਬੰਦਾ ਨਾ, ਧੁੱਪ ਨਹੀਂ ਲੱਗਦੀ। ਬੈਟਰੀ ਵਾਲਾ ਆਟੋ ਜਾਂਦਾ, ਬੈਟਰੀ ਵਾਲੀ ਸਕੂਟਰੀ ਜਾਂਦੀ। ਉਹ ਲੰਘ ਜਾ ਭਰਾਵਾ, ਕਿਉਂ ਗਾਲਾਂ ਕੱਢਦੇ ਆ, ਵਗ ਜਾ ਵਗ ਜਾ। ਆਹ ਵੇਖ ਲੈ, ਇਹ ਕੀ ਬਣ ਗਿਆ ਉਰੇ, ਕੀ ਹੋਇਆ, ਕੀ ਬਣਿਆ ਹੋਇਆ ਇੱਥੇ ਸਾਲਾ। ਆਹ ਹਾ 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 ਹਾ। ਇਹ ਆ ਗਈ ਚੰਡੀਗੜ੍ਹ ਦੀ ਲਾਸਟ ਲਾਈਟ। ਬੜਾ ਜਾਮ ਆ ਪਰਲੀ ਸਾਈਡ ਤਾਂ। ਉਹ ਵੇਖ ਕਿੰਨਾ ਘੈਂਟ ਬਣਾਇਆ ਹੋਇਆ।
ਆਹ ਰਸਤਾ ਰੇਲਵੇ ਸਟੇਸ਼ਨ ਵਾਲੀ ਸਾਈਡ ਤੋਂ ਹੁੰਦਾ ਇਹ ਵਾਲਾ ਰਸਤਾ। ਇੱਧਰ ਤਾਂ ਬਹੁਤ ਜਾਮ ਹੈ ਚੰਡੀਗੜ੍ਹ 'ਚ। ਖੈਰ ਐਂ ਰਹਿੰਦਾ ਹੈਗਾ, ਪਰ ਚੰਡੀਗੜ੍ਹ 'ਚ ਉਵੇਂ ਜਾਮ ਨਹੀਂ ਲੱਗਦਾ। ਲਾਈਟ ਹੋ ਜਾਂਦੀ ਹੈ, ਸਾਰਾ ਜਾਮ ਨਿਕਲ ਜਾਂਦਾ ਨਾਲ ਦੀ ਨਾਲ ਹੀ। ਤੇ ਆ ਬਾਈ ਦਾ ਢਿੱਡ ਦੇਖੋ, ਦੇਖਣ ਵਾਲਾ। ਆਹ ਹਾ, ਇਹ ਚੰਡੀਗੜ੍ਹ ਦਾ ਹੈਗਾ ਲਾਸਟ ਪਿੰਡ। ਜੇ ਚੰਡੀਗੜ੍ਹ ਤੋਂ ਆਪਾਂ ਪੰਜਾਬ ਨੂੰ ਜਾ ਰਹੇ ਹਾਂ, ਜੀਰਕਪੁਰ ਨੂੰ ਜਾ ਰਹੇ ਹਾਂ, ਤਾਂ ਜੇ ਉਧਰੋਂ ਆ ਰਹੇ ਹਾਂ ਤਾਂ ਪਹਿਲਾ ਪਿੰਡ ਆ ਇਹ। ਇਹ ਹੈਗਾ ਰਾਏਪੁਰ ਖੁਰਦ, ਰਾਏਪੁਰ ਖੁਰਦ। ਇੱਧਰ ਆ ਗਿਆ ਬਹਿਲਾਣਾ ਏਅਰਪੋਰਟ ਏਰੀਆ। ਪਹਿਲਾਂ ਏਅਰਪੋਰਟ ਇੱਧਰ ਹੁੰਦਾ ਸੀਗਾ, ਐਂਟਰੀ ਏਅਰਪੋਰਟ ਦੀ, ਹੁਣ ਪੰਜਾਬ 'ਚ ਕਰ ਲਈ ਹੈ। ਪੰਜਾਬ ਦਾ ਸੀ, ਪੰਜਾਬ 'ਚ ਤਾਂ ਕਰ ਲਈ। ਆਹ ਜਾ ਰਹੀ ਹੈ ਲੂਨਾ ਆਪਣੀ, ਪਤਲੀ ਜਿਹੀ ਹੋ ਜਾਂਦੀ ਹੈ ਨਾ ਵੀਡੀਓ 'ਚ ਜਮੀ। ਆਹ ਦੇਖ ਜਾ ਰਹੀ ਹੈ ਫਿਰ ਲੂਨਾ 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 ਲੂਨਾ। ਇਹ ਤੁਹਾਨੂੰ ਹੁਣ ਪੰਜਾਬ ਦੀ ਐਂਟਰੀ ਦਿਖਾਉਣੇ ਆਪਾਂ। ਪੰਜਾਬ 'ਚ ਐਂਟਰ ਹੋਣ ਲੱਗੇ ਆ, ਪੰਜਾਬ 'ਚ ਐਂਟਰ ਹੋਣ ਲੱਗੇ ਆ। ਇਹ ਆਹ ਫਰੂਟ ਵਾਲਾ ਖੜਾ ਇੱਥੇ ਬਾਈ। ਆ ਭੈਣ ਹੀ ਆ ਗਿਆ। ਇਹ ਇੱਥੇ ਵੀ ਫਰੂਟ ਦੀਆਂ ਰੇਹੜੀਆਂ ਲੱਗੀਆਂ ਹੋਈਆਂ ਜੇ, ਫਰੂਟ ਦੀਆਂ ਰੇਹੜੀਆਂ ਲੱਗੀਆਂ ਹੋਈਆਂ ਨੇ। ਨਾਸ਼ਪਾਤੀ, ਆਲੂ ਬੁਖਾਰਾ, ਅੰਬ ਤੇ ਇੱਕ ਹੋਰ ਹੁੰਦਾਗਾ ਆੜੂ, ਖਾਸੀਆਂ ਚੀਜ਼ਾਂ ਸੀ। ਇਹ ਕੈਮਰੇ ਲੱਗੇ ਉੱਪਰ। ਆਹਾ, ਇਹ ਦੇਖੋ ਹਰਿਆਣਾ ਰੋਡਵੇਜ਼ ਦੀ ਏਸੀ ਵਾਲੀ ਬੱਸ ਕਿੱਥੇ ਜਾ ਰਹੀ ਹੈ ਇਹ? ਰੋਹਤਕ ਤੋਂ ਚੰਡੀਗੜ੍ਹ। ਇਹ ਚੰਡੀਗੜ੍ਹ ਤੋਂ ਰੋਹਤਕ, ਰੋਹਤਕ ਤੋਂ ਚੰਡੀਗੜ੍ਹ। ਨਹੀਂ, ਪਾਣੀਪਤ, ਕਰਨਾਲ, ਅੰਬਾਲਾ ਕੈਂਟ। ਆ ਉਹ ਲੰਘ ਗਿਆ ਹੱਥ ਜਾ, ਹੱਥ ਜਾ ਲੰਘ ਗਿਆ, ਦੇਖ ਲਓ, ਦੇਖ ਜੂਗਾ। ਇਹ ਆ ਜੀਰਕਪੁਰ ਚ ਐਂਟਰ ਹੋ ਗਏ, ਆ ਐਂਟਰ ਹੋ ਗਏ, ਜੀਰਕਪੁਰ ਦੀ ਪ੍ਰਾਪਰਟੀ ਸ਼ੁਰੂ ਹੋ ਗਈ ਆ। ਆ ਜੀਰਕਪੁਰ ਦੀ ਪ੍ਰਾਪਰਟੀ ਹੈ। ਆ ਇੱਕ ਹੋਰ ਲੰਘ ਗਈ ਏਸੀ ਵਾਲੀ ਬੱਸ। ਇਹ ਪੰਜਾਬ ਚ ਆ ਗਏ ਬਈ ਆਪਾਂ, ਪੰਜਾਬ, ਪੰਜ ਆ ਪੰਜ ਦਰਿਆਵਾਂ ਵਾਲੀ ਧਰਤੀ ਤੇ ਆ ਗਏ। ਇੱਥੇ ਵੀ ਦਰਖਤ ਤਾਂ ਬਹੁਤ ਆ ਪਿੱਛੇ, ਉਹ ਦੇਖੋ ਪਿੱਛੇ ਜੰਗਲ ਹੀ ਹੈ, ਪਰ ਬਸ ਅੱਗੇ ਸ਼ਹਿਰ 'ਚ ਨਹੀਂ ਹੈਗੇ ਗੇ, ਔਖਾ ਹੈਗਾ ਸ਼ਹਿਰ 'ਚ।
ਸ਼ਹਿਰ ਕੰਜਸਟਡ ਜਿਹਾ ਕਰਤਾ ਲੋਕਾਂ ਨੇ ਬਸ ਐਵੇਂ ਨਾ, ਦਰਖਤ ਲਾਣੇ ਚਾਹੀਦੇ ਸੀਗੇ। ਇਹ ਆ ਗਿਆ ਹੋਟਲ ਰਮਾਡਾ ਤੇ ਮੀਂਹ ਆਉਣ ਦਾ ਇਰਾਦਾ, ਹੋਟਲ ਰਮਾਡਾ। ਚਲੋ ਮਿਲਦੇ ਆ ਫਿਰ ਤੁਹਾਨੂੰ ਬਾਅਦ ਚ। ਇਹ ਹੁਣ ਆਪਾਂ ਪਹੁੰਚਣ ਵਾਲੇ ਡੈਸਟੀਨੇਸ਼ਨ ਤੇ, ਉਸ ਤੋਂ ਪਹਿਲਾਂ ਮੀਂਹ ਪੈ ਜੇ, ਡੈਸਟੀਨੇਸ਼ਨ ਤੇ ਪਹੁੰਚ ਜਾਈਏ। ਹੂੰ ਠੀਕ ਆ, ਬਾਏ ਸਾਰਿਆਂ ਨੂੰ।